ਕਿਹਨੂੰ ਕੱਢੀ ਦੱਸੋ? ਮੈਂ ਕਿਹਨੂੰ ਕੱਢੀ ਦੱਸੋ? ਇੰਨੇ ਬੰਦੇ ਖਲੋਤੇ ਕਿਹਨੂੰ ਕਰੋ? ਮੈਂ ਨਾ ਹੋਰ ਕਰੋ। ਮੈਂ ਤਾਂ ਕਹਿੰਦਾ 7 ਦਿਨ ਹੋ ਗਏ ਸਾਡੀ ਕਿਸੇ ਨੇ ਵੀ
ਹੱਥ ਮਾਰ ਗੱਡੀ ਤੇ।
ਭਾਜੀ, ਅਸੀਂ ਵੀ ਖਲੋਤੇ ਸਵੇਰ ਦੇ ਆ ਗਏ, 4 ਵਜੇ ਦੇ ਖਲੋਤੇ ਇੱਥੇ ਆ ਗਏ। ਬੰਦਾ ਆ ਕੇ ਪਿੱਛੋਂ ਕਿੱਦਾਂ ਖੜ ਜੂਗਾ?
ਦੂਜੇ ਪਿੰਡ ਦੇ ਕਿੱਦਾਂ?
ਅਸੀਂ ਨਹੀਂ ਖਲੋਣ ਦੇਣਾ। ਅਸੀਂ ਪਿੱਛੋਂ ਆ ਕੇ ਬੰਦਾ ਭਾਜੀ ਖਲੋਣ
ਯੋ ਬ్రో,
ਯਾਰ ਹੁਣ
ਡੇਢ ਲੱਖ ਗੇਟ ਦੇ ਬਾਹਰ।
ਵੀਰ ਜੀ, ਮੈਂ ਨਾਮ ਦੇ ਨਹੀਂ ਕਿਤੇ ਝਾੜਦਾ। ਅਸੀਂ ਲਾਈਨ 'ਚ ਲੱਗੇ ਆ ਸਵੇਰ ਦੇ। ਇਹ ਥੋੜਾ ਪਿੱਛੋਂ ਆ ਕੇ ਕੋਈ ਅੱਗੇ ਲੱਗ ਜੂਗਾ। ਸਰਪੰਚੀ ਕੀਤੀ ਨੇ ਆਪ ਕੀਤੀ ਆਊਗੀ।
ਕੋਈ ਗੱਲ ਨਹੀਂ।
ਮੇਰਾ ਨਾਂ ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ?
ਕਿਸੇ ਵੀ ਬੰਦੇ ਨੂੰ ਚੁੱਲ੍ਹਾ ਟੈਕਸ ਵਾਲੀ ਰਸੀਦ ਚਾਹੀਦੀ ਤੇ ਉਹ ਗਾੜੀ ਆ ਸਕਦਾ ਵਾ।
ਹਾਂਜੀ।
ਚਾਹੀਦੀ ਹੈ ਜੀ ਭਾਜੀ ਉਹਨਾਂ ਨੂੰ।
ਅਸੀਂ ਭਾਜੀ, ਸਾਨੂੰ ਅਜੇ ਤੱਕ ਤੇ ਚੁੱਲ੍ਹਾ ਟੈਕਸ ਹੀ ਨਹੀਂ ਮਿਲਿਆ ਤੇ ਅਸੀਂ ਸਰਪੰਚੀ ਦੇ ਕਾਗਜ਼ ਭਰੇ ਜੀ ਤੇ 7 ਦਿਨ ਤੋਂ ਖੱਜਲ ਹੁੰਦਾ ਜੀ। ਅਜੇ ਤੱਕ ਸਾਨੂੰ ਚੁੱਲ੍ਹਾ ਟੈਕਸ ਦੇ NOC ਮਿਲੀ ਨਹੀਂ। ਸਾਨੂੰ ਮੈਂ ਇੱਥੋਂ ਮੋੜ ਦਿੰਦੇ ਆ, ਆਹ ਕਹਿ ਕੇ ਉਹ ਕਹਿ ਕੇ ਸਾਨੂੰ ਤੇ ਅੱਜ ਵੀ ਕਹਿੰਦੇ 7 ਵਜੇ ਗੇਟ ਖੁੱਲ ਜਾਣਗੇ, 11 ਵੱਜ ਗਏ ਜੇ। ਆਹ ਵੇਖ ਲਓ, ਬੀਬੀਆਂ ਵੀ ਸਾਰੀਆਂ ਲਾਈਨ 'ਚ ਲੱਗੀਆਂ, ਧੁੱਪ ਕਿੰਨੀ ਆ।
ਆਪਣੀ ਫਾਈਲ ਲਿਓ।
ਨਾ ਅਜੇ ਤੱਕ ਇਸ ਨੂੰ ਅੰਦਰ ਵੜਨ ਦਿੱਤਾ, ਨਾ ਕੋਈ ਗੇਟ ਖੋਲ੍ਹਣ ਦਿੱਤਾ।
ਕਿਉਂਕਿ ਕੱਲਾ ਆਹ ਫਾਈਲ ਗਾੜੀ ਲੈ ਕੇ ਸਾਰੀਆਂ ਫਾਈਲਾਂ ਲੈ ਕੇ
ਇਹ ਕਹਿੰਦੇ 7 ਵਜੇ ਤੋਂ ਗੇਟ ਖੁੱਲ੍ਹਾ। ਉਹ ਬੀਬੀਆਂ ਸਾਰੀਆਂ ਡਿੱਗਣ ਡਈਆਂ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਕੱਲਾ ਕੇ ਆਹ ਫਾਈਲਾਂ ਲੈ ਕੇ ਆਪਣੇ ਭਲਾਈ।
ਨਾ ਅਜੇ ਤੱਕ ਚੁੱਲ੍ਹਾ ਟੈਕਸ ਨਹੀਂ ਮਿਲਿਆ।
ਯਾ ਮੈਂ ਤਾਂ
7 ਦਿਨ ਅਸੀਂ ਕਹਿੰਦੇ ਭਾਜੀ ਨਹੀਂ ਮਿਲਿਆ।
ਰੋਜ਼ਾਨਾ ਸਪੋਕਸਮੈਨ।
ਇਹਦੀ ਗੱਲ ਨਹੀਂ। ਹਾਂਜੀ, ਆ ਗਏ ਪ੍ਰੋਫੈਸਰ। ਹਾਂਜੀ, ਕੀ ਹਾਲ ਹੈ? ਕੀ ਲਿਖੋਗੇ ਅੱਜ? ਇਹਨਾਂ ਨੂੰ 11 ਵਜੇ।
ਪੂਰੇ ਸੁਰੱਖਿਆ ਪ੍ਰਬੰਧ ਕੀਤੇ ਗਏ ਆ। ਅਮਨ ਅਮਾਨ ਨਾਲ ਹੀ ਸਾਰਾ ਕੰਮ ਜਿਹੜਾ ਨੇਪਰੇ ਚੜਾਇਆ ਜਾਊਗਾ।
ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਪ੍ਰਕਿਰਿਆ ਜਾਰੀ ਰਹੇਗੀ?
ਇਹ ਉੱਦਾਂ 11 ਵਜੇ ਤੋਂ ਲੈ ਕੇ 3 ਵਜੇ ਤੱਕ ਆ, ਉਹ ਚੱਲ ਰਿਹਾ। ਆ ਰਹੇ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਆ ਗਏ ਆ, ਹੁਣ ਬਸ ਕਾਰ ਸ਼ੁਰੂ ਹੋ ਗਿਆ।
ਮਾਹੌਲ ਬਿਲਕੁਲ ਸ਼ਾਂਤ।
ਹਾਂਜੀ, ਬਿਲਕੁਲ।